ਜੇ ਖੁਸ਼ੀ ਹੋਵੇ ਹੱਸਿਆ ਤਾਂ ਜਾਂਦਾ, ਸੱਜਣਾ ਬਾਝ ਨਹੀਂ ਦੁੱਖ ਸੁਣਾਏ ਜਾਂਦੇ। ਦੁੱਖਾਂ ਬਾਝ ਨਹੀਂ ਕਾਲਜੇ ਛੇਕ ਪੈਂਦੇ, ਤੇ ਛੇਕਾਂ ਬਾਝ ਨਹੀਂ ਮੋਤੀ ਪਰੋਏ ਜਾਂਦੇ। ਪੁੱਤਰ ਹੋਣ ਤੇ ਜੱਗ ਤੇ ਨਾ ਰਹਿੰਦਾ, ਪੈਸੇ ਬਾਝ ਨਹੀਂ ਧੋਨੇ ਧੋਏ ਜਾਂਦੇ। ਤੇ ਸਿਰ ਤੇ ਬਣੇ ਮੁਸੀਬਤ ਕਸੂਰ ਮੰਦਾ, ਉਹ ਅੰਗ ਸਾਕ ਸੱਜਣ ਸਾਰੇ ਢੋਏ ਜਾਂਦੇ, ਅੰਗ ਸਾਕ ਸੱਜਣ ਸਾਰੇ ਢੋਏ ਜਾਂਦੇ। ਪੜ੍ਹ ਕੇ ਮੈਂ ਕੀ ਕਰਨਾ ਆ, ਮੈਂ ਵਸਦਾ ਤੇਰੇ ਚਰਨਾਂ 'ਚ ਆ। ਤੇਰੀ ਰਹਿਮਤ ਮੇਰਾ ਸਬਰ ਆ, ਮੇਰੇ ਦੁੱਖਾਂ 'ਚ ਤੂੰ ਹੀ ਖੜਨਾ ਆ, ਮੇਰੇ ਦੁੱਖਾਂ 'ਚ ਤੂੰ ਹੀ ਖੜਨਾ ਆ। ਬੁੱਲ੍ਹਿਆ ਜੇ ਬਣ ਜਾਏ ਕਲਮ ਇਸ਼ਕ ਦੀ, ਹਰ ਅੱਖਰ 'ਚ ਤੇਰਾ ਨਾਮ ਲਿਖ ਦੇਵਾਂ। ਮੇਰੀ ਕਲਮ ਤੇਰੀ ਦੀਵਾਨੀ ਹੋਵੇ, ਮੈਂ ਜੀਵਨ ਤੇਰੇ ਨਾਮ ਲਿਖ ਦੇਵਾਂ, ਮੈਂ ਜੀਵਨ ਤੇਰੇ ਨਾਮ ਲਿਖ ਦੇਵਾਂ। ਹਰ ਚੀਜ਼ ਉੱਤੇ ਕਬਜ਼ਾ ਜਾਤ ਦਾ ਏ, ਕਬਜ਼ੇ ਤੂੰ ਫਿਰ ਕਾਹਦੇ ਬਣਾ ਰਿਹਾ ਏ। ਇਹ ਤੇਰਾ ਆਪਣਾ ਆਪ ਵੀ ਆਪਣਾ ਨਹੀਂ, ਫਿਰ ਤੂੰ ਆਪਣਾ ਕਿਹਨੂੰ ਬਣਾ ਰਿਹਾ ਏ। ਚੀਜ਼ ਚੀਜ਼ ਉੱਤੇ ਹੱਥ ਰੱਖਦਾ ਏ, ਖਾਲੀ ਹੱਥ ਜਹਾਨ ਤੋਂ ਜਾ ਰਿਹਾ ਏ। ਕਸੂਰਮੰਦ ਵਾਂਗੂ ਸਮਝਦਾਰ ਹੋ ਕੇ ਤੇ ਜਾਣ ਬੁੱਝ ਕੇ ਹੀ ਧੋਖੇ ਖਾ ਰਿਹਾ ਏ, ਜਾਣ ਬੁੱਝ ਕੇ ਹੀ ਧੋਖੇ ਖਾ ਰਿਹਾ ਏ। ਤਵੀਤਾਂ ਨਾਲ ਨਹੀਂ ਕਦੀ ਮੁਕੱਦਰ ਬਣਦਾ, ਧਾਗਿਆਂ ਨਾਲ ਪਿਆਰ ਨਹੀਂ ਮਿਲਦਾ। ਪਾਣੀ ਬਿਨਾਂ ਕਦੀ ਪਿਆਸ ਨਹੀਂ ਬੁਝਦੀ, ਤੇ Bulleh Shah ਬੰਦਗੀ ਤੋਂ ਬਿਨਾਂ ਕਦੀ ਖੁਦਾ ਨਹੀਂ ਮਿਲਦਾ, ਬੰਦਗੀ ਤੋਂ ਬਿਨਾਂ ਕਦੀ ਖੁਦਾ ਨਹੀਂ ਮਿਲਦਾ। ਬੁੱਲ੍ਹਿਆ ਚਾਅ ਤਾਂ ਮਰ ਹੀ ਜਾਂਦੇ ਨੇ, ਉਹਦਾ ਦਿੱਤਾ ਹੀ ਲੋਕੀ ਖਾਂਦੇ ਨੇ। ਪਾਕ ਰੂਹਾਂ ਨੂੰ ਹੁੰਦਾ ਦੀਦਾਰ ਮੁਰਸ਼ਿਦ ਦਾ, ਜਿਹੜੇ ਜਪਦੇ ਨੇ ਉਹੀ ਪਾਉਂਦੇ ਨੇ, ਜਿਹੜੇ ਜਪਦੇ ਨੇ ਉਹੀ ਪਾਉਂਦੇ ਨੇ। ਦੇਸ਼ ਬੇਗਾਨਾ ਤੇ ਜੂਹ ਪਰਾਈ, ਇਸ ਗੱਲੋਂ ਮੈਂ ਡਰਦਾ, ਨਹੀਂ ਤਾਂ ਰਸਤਾ ਰੋਕ ਕੇ ਤੇਰਾ ਕੋਈ ਗੱਲ ਜ਼ੁਬਾਨੋਂ ਕਰਦਾ। ਜਾਂ ਫਿਰ ਬੇੜਾ ਅੱਜ ਸ਼ੌਹ ਵਿੱਚ ਡੁੱਬਦਾ, ਜਾਂ ਜਹਾਜ਼ ਸਮੁੰਦਰੋਂ ਤਰਦਾ। ਕਸੂਰਮੰਦ ਡਰਦਾ ਹੱਥ ਨਹੀਂ ਪਾਉਂਦਾ, ਪਤਾ ਉਹਨੂੰ ਆਪਣੇ ਘਰ ਦਾ, ਪਤਾ ਉਹਨੂੰ ਆਪਣੇ ਘਰ ਦਾ।
ਬੁੱਲ੍ਹਿਆ ਮਨ ਮੰਦਰ ਕਿਉਂ ਢਾਈ ਜਾਨਾ, ਕਿਉਂ ਰੱਬ ਨਾਲ ਵੈਰ ਕਮਾਈ ਜਾਨਾ। ਕੁਝ ਮੰਗਣ ਦੀ ਔਕਾਤ ਨਹੀਂ ਮੇਰੀ, ਮੈਂ ਬੈਠਾ ਹੱਥ ਫੈਲਾਈ ਜਾਨਾ, ਮੈਂ ਬੈਠਾ ਹੱਥ ਫੈਲਾਈ ਜਾਨਾ। ਬੁੱਲ੍ਹਿਆ ਉੱਚਾ ਇਸ਼ਕ ਉਸ ਖੁਦਾ ਨਾਲ ਕਰੀਂ, ਬੜੇ ਫਿਰਦੇ ਨੇ ਇੱਥੇ ਇੱਕ ਦਿਨ ਦਾ ਪਿਆਰ ਕਰਦੇ। ਕੁਝ ਸੌਹਾਂ ਖਾ ਕੇ ਬਦਲ ਜਾਂਦੇ ਨੇ, ਤੂੰ ਕਰਦਾ ਰਹੀਂ ਇਲਮ ਉਸ ਖੁਦਾ ਦਾ ਬੁੱਲ੍ਹਿਆ, ਕਦੀ ਦਿਨ ਤੇ ਕਦੀ ਰਾਤ ਨਾ ਛੱਡੀ। ਬੁੱਲ੍ਹਿਆ ਚਾਰ ਮੋਢਿਆਂ ਨੇ ਤੈਨੂੰ ਚੁੱਕਣਾ, ਇੱਕ ਤੀਲੀ ਨੇ ਤੈਨੂੰ ਫੂਕਣਾ। ਅਸਮਾਨ ਤੇ ਤੇਰਾ ਧੂੰਆਂ ਉੱਡਣਾ, ਧਰਮਰਾਜ ਨੇ ਤੇਰਾ ਲੇਖਾ ਪੁੱਛਣਾ। ਪੁੱਛਣ ਤੇ ਤੇਥੋਂ ਬੋਲ ਨਹੀਂ ਹੋਣਾ, ਮਿੱਟੀ ਦਾ ਤੂੰ ਬੰਦਾ ਬੁੱਲ੍ਹਿਆ, ਲੁਕ ਲੁਕ ਕੇ ਤੂੰ ਰੋਣਾ, ਲੁਕ ਲੁਕ ਕੇ ਤੂੰ ਰੋਣਾ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੇ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।